ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਿਆ। ਸਰਸਾ ਦੇ ਕੰਢੇ ਦੇ ਉੱਪਰ ਆਣ ਕੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪਿਆ। ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਹੋ ਗਿਆ। ਸਤਿਕਾਰਯੋਗ ਮਾਤਾ ਗੁਜਰ ਕੌਰ, ਉਹਨਾਂ ਦੇ ਨਾਲ ਦੋਨੋਂ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਇੱਕ ਪਾਸੇ ਨੂੰ ਚਲੇ ਗਏ ਤੇ ਬਾਅਦ ਵਿੱਚ ਸਰਹੰਦ ਦੇ ਵਿੱਚ ਜਾ ਕੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਤਿਕਾਰਯੋਗ ਮਹਿਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ, ਭਾਈ ਮਣੀ ਸਿੰਘ, ਭਾਈ ਜਵਾਹਰ ਸਿੰਘ, ਭਾਈ ਧੰਨਾ ਸਿੰਘ, ਉਹ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਤੇ ਬਾਅਦ ਵਿੱਚ ਆਣ ਕੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਮਿਲਾਪ ਹੁੰਦਾ ਹੈ। ਔਰ ਤੀਸਰੇ ਪਾਸੇ ਸਾਹਿਬ ਕਮਾਲ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਨਾਲ ਉਹਨਾਂ ਦੇ ਦੋਨੋਂ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਨਾਲ ਪੰਜ ਪਿਆਰੇ ਸਾਹਿਬਾਨ ਤੇ ਕੁਝ ਸਿੱਖ ਸਰਸਾ ਨੂੰ ਪਾਰ ਕਰਕੇ ਪਹਿਲਾਂ ਕੋਟਲਾ ਨਿਹੰਗ ਖਾਂ ਦੇ ਘਰ ਜਾਂਦੇ, ਉਸ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੇ ਅੰਦਰ ਜਾਂਦੇ। ਚਮਕੌਰ ਦੀ ਗੜ੍ਹੀ ਦੇ ਅੰਦਰ ਦੁਨੀਆ ਦਾ ਇੱਕ ਵਿਲੱਖਣ ਜੰਗ ਲੜਿਆ ਜਾਂਦਾ, ਜਿੱਥੇ ਇੱਕ ਪਾਸੇ ਕੇਵਲ ਤੇ ਕੇਵਲ 40 ਭੁੱਖੇ ਸ਼ੇਰ ਸੀ ਤੇ ਦੂਸਰੇ ਪਾਸੇ ਜਿਹੜਾ ਸੀ ਉਹ 10 ਲੱਖ ਉਸ ਵੇਲੇ ਫੌਜ ਨੇ ਘੇਰਾ ਪਾਇਆ ਹੋਇਆ, ਜਿਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪ ਜਫਰਨਾਮੇ ਦੇ ਵਿੱਚ ਕਰਦਿਆਂ ਲਿਖਿਆ ਕਿ ਗੁਰਸਨਾਹ ਚਿਕਾਰੇ ਕੁਨੰਦ ਚਹਿਲ ਨਰ ਕੇ ਦੇ ਲੱਖ ਬਰਾਇਤ ਬਰੋ ਬੇਖਬਰ। ਮਹਾਰਾਜ ਕਹਿੰਦੇ ਇੱਕ ਪਾਸੇ 40 ਭੁੱਖੇ ਸ਼ੇਰ, ਦੂਜੇ ਪਾਸੇ 10 ਲੱਖ ਫੌਜ। ਤਾਂ ਇਸ ਮੈਦਾਨੇ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਨੇਤਰਾਂ ਦੇ ਸਾਹਮਣੇ ਪਹਿਲੇ ਦਿਨ ਦੇ ਜੰਗ ਦੇ ਦੌਰਾਨ ਬੇਅੰਤ ਸਿੱਖ ਜਿਹੜੇ ਸਨ ਉਹ ਸ਼ਹੀਦ ਹੋ ਗਏ। ਜਦੋਂ ਸ਼ਾਮ ਪਈ 8 ਪੋਹ ਦੀ, ਕੇਵਲ 11 ਸਿੱਖ, ਯਾਨੀ ਕਿ 10 ਸਿੱਖ ਤੇ 11ਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਚਦੇ ਆ। ਸਤਿਗੁਰੂ ਸਾਹਿਬ ਜੀ ਨੂੰ ਉਸ ਵੇਲੇ ਪੰਜ ਸਿੱਖਾਂ ਨੇ ਇੱਕ ਹੁਕਮ ਕੀਤਾ ਹੈ, ਜੇ ਅਸੀਂ ਜੱਗ ਤੇ ਰਹੇ ਜੀਂਦੇ, ਪਾਸਾ ਜੱਗ ਦਾ ਅਸਾਂ ਨੇ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਦਸ਼ਮੇਸ਼ ਦੂਲੇ, ਗੋਬਿੰਦ ਸਿੰਘ ਮੁੜ ਜੱਗ ਤੇ ਜੰਮਣਾ ਨਹੀਂ। ਮਹਾਰਾਜ ਜੇ ਤੁਸੀਂ ਨਾ ਰਹੇ ਤੇ ਸੱਚ ਜਾਣਿਓ ਫਿਰ ਇਹ ਪੰਥ ਦਾ ਕੀ ਬਣੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿੰਨ ਸਿੱਖਾਂ ਦੇ ਸਮੇਤ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਹੈ ਤੇ ਅਗਲੇ ਦਿਨ 9 ਪੋਹ ਵਾਲੇ ਦਿਨ ਜਿਹੜੇ ਬਾਕੀ ਦੇ ਸਿੱਖ ਬਚੇ ਸਨ ਉਹਨਾਂ ਨੇ ਚਮਕੌਰ ਦੀ ਗੜ੍ਹੀ ਨੂੰ ਖੋਲ੍ਹ ਕੇ ਤੇ ਮੈਦਾਨੇ ਜੰਗ ਵਿੱਚ ਸ਼ਹਾਦਤ ਦੇ ਜਾਮ ਪੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਹੈ ਤੇ ਸਤਿਗੁਰੂ ਸਾਹਿਬ ਜੀ ਦੇ ਕੋਲ ਕੇਵਲ ਤੇ ਕੇਵਲ ਇੱਕ ਬੇਮਿਆਨ ਸ੍ਰੀ ਸਾਹਿਬ ਹੈ। ਰਾਤ ਦਾ ਹਨੇਰਾ ਹੈ, ਅੱਤ ਦੀ ਠੰਡ ਹੈ, ਚਰਨਾਂ ਦੇ ਵਿੱਚ ਕੋਈ ਜੋੜਾ ਵੀ ਨਹੀਂ, ਅੱਜ ਕੋਲ ਕੋਈ ਘੋੜਾ ਵੀ ਨਹੀਂ, ਸਿਰ ਦੇ ਉੱਪਰ ਬਾਜ ਵੀ ਨਹੀਂ, ਤਾਜ ਵੀ ਨਹੀਂ, ਕੁਝ ਵੀ ਨਹੀਂ ਕੋਲ, ਕੇਵਲ ਤੇ ਕੇਵਲ ਇੱਕ ਬੇਮਿਆਨ ਸ੍ਰੀ ਸਾਹਿਬ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਕੇ ਰਾਏਪੁਰ ਪਿੰਡ ਦੇ ਥਾਣੀ ਹੁੰਦੇ ਹੋਏ ਬਹਿਲੌਲਪੁਰ ਪਿੰਡ ਦੇ ਵਿੱਚ ਪਹੁੰਚਦੇ ਆ।
ਪਿੰਡ ਤੋਂ ਬਾਹਰ-ਬਾਹਰ ਇੱਕ ਖੂਹ ਹੈ, ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਇਸ ਖੂਹ ਦੇ ਉੱਪਰ ਇੱਕ ਪੁਜਾਰੀ, ਇੱਕ ਪੰਡਤ ਜਿਹੜਾ ਉਹ ਇਸ਼ਨਾਨ ਕਰਨ ਵਾਸਤੇ ਆਇਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਨੂੰ ਪੁੱਛਦੇ ਐ, ਕਹਿੰਦੇ ਨੇ ਵੀ ਪੂਰਨ ਮਸੰਦ ਦਾ ਪਿੰਡ ਇਹੀ ਹੈ? ਉਹਨੇ ਕਿਹਾ, ਕਹਿਣ ਲੱਗਿਆ ਮਹਾਰਾਜ ਇਹੀ ਹੈ। ਉਹਨੇ ਦੇਖਿਆ ਕੋਈ ਰਾਹਗੀਰ ਲੱਗਦਾ, ਉਹਨੇ ਕਿਹਾ ਜੀ ਇਹੀ ਹੈ। ਮਹਾਰਾਜ ਕਹਿਣ ਲੱਗੇ ਮੈਨੂੰ ਦੱਸ ਸਕਦਾ ਵੀ ਉਹਦਾ ਘਰ ਕਿੱਥੇ ਹੈ? ਉਹਨੇ ਸੋਚਿਆ ਵੀ ਕੋਈ ਰਾਹਗੀਰ ਲੱਗਦਾ ਹੈ। ਹਾਲਤ ਵੇਖੀ, ਫਟਿਆ ਹੋਇਆ ਜਾਮਾ, ਹੱਥ ਵਿੱਚ ਬੇਮਿਆਨ ਸ੍ਰੀ ਸਾਹਿਬ, ਪੈਰਾਂ ਦੇ ਵਿੱਚ ਜੋੜਾ ਵੀ ਨਹੀਂ। ਕਹਿਣ ਲੱਗਿਆ ਚਲੋ ਮੈਂ ਇਸ਼ਨਾਨ ਬਾਅਦ ਵਿੱਚ ਕਰਦਾ, ਪਹਿਲਾਂ ਤੁਹਾਨੂੰ ਪੂਰਨ ਮਸੰਦ ਦੇ ਘਰ ਛੱਡ ਆਉਂਦਾ ਹਾਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅੱਗੇ ਅੱਗੇ ਉਹ ਜਿਹੜਾ ਪੰਡਤ ਤੇ ਮਗਰ ਮਗਰ ਸਤਿਗੁਰੂ ਪੂਰਨ ਮਸੰਦ ਦੇ ਘਰ ਜਾਂਦੇ ਆ। ਜਾ ਕੇ ਦਰਵਾਜ਼ਾ ਖੜਕਾਇਆ, ਉਹਦੇ ਨੌਕਰ ਨੇ ਦਰਵਾਜ਼ਾ ਖੋਲ੍ਹਿਆ ਹੈ। ਜਦੇ ਹੀ ਉਹਦੇ ਨੌਕਰ ਨੇ ਦਰਵਾਜ਼ਾ ਖੋਲ੍ਹਿਆ, ਉਹਨੇ ਦੇਖਿਆ ਵੀ ਇੱਦਾਂ ਦਾ ਕੋਈ ਸ਼ਖਸ, ਚਿਹਰਾ ਜਿਹੜਾ ਦਗਦਗ ਕਰਦਾ ਪਿਆ ਹੈ, ਪਰ ਜਾਮਾ ਫਟਿਆ ਹੋਇਆ। ਉਹਨੇ ਉਸੇ ਵੇਲੇ ਦੇ ਨਾਲ ਕਿਹਾ ਹਾਂਜੀ ਦੱਸੋ। ਤੇ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਪੂਰਨ ਘਰੇ ਹੀ ਹੈ? ਕਹਿੰਦਾ ਜੀ ਘਰੇ ਹੀ ਹੈ। ਮਹਾਰਾਜ ਕਹਿੰਦੇ ਕੀ ਕਰਦਾ ਹੈ? ਕਹਿੰਦਾ ਜੀ ਉਹ ਸੁੱਤਾ ਹੋਇਆ ਹੈ। ਮਹਾਰਾਜ ਕਹਿਣ ਲੱਗੇ ਜਾ ਉਹਨੂੰ ਉਠਾ, ਉਹਨੂੰ ਕਹੇ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਹੈ। ਕਹਿਣ ਲੱਗਿਆ, ਕਹਿੰਦਾ ਮਹਾਰਾਜ ਮੈਂ ਉਹਨੂੰ ਕੀ ਕਵਾਂ ਵੀ ਕੌਣ ਆਇਆ ਤੁਹਾਨੂੰ ਮਿਲਣ ਵਾਸਤੇ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਾ ਆਪਣੇ ਮਾਲਕ ਨੂੰ ਕਹਿ ਕੇ ਅਨੰਦਪੁਰ ਵਾਲਾ ਗੁਰੂ ਆਇਆ ਹੈ। ਉਹਨੇ ਸੁਣਿਆ, ਉਸੇ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਮੱਥਾ ਟੇਕਿਆ। ਮਹਾਰਾਜ ਤੁਹਾਡੀਆਂ ਬਾਤਾਂ ਮੈਂ ਰੋਜ਼ ਸੁਣਦਾ ਸੀ, ਰੋਜ਼ ਇਹ ਪੂਰਨ ਮਸੰਦ ਤੁਹਾਡੇ ਨਾਮ ਦੇ ਉੱਪਰ ਸਿੱਖ ਸੰਗਤਾਂ ਦੇ ਕੋਲੋਂ ਕਾਰ ਭੇਟਾ ਇਕੱਠੀ ਕਰਦਾ ਸੀ, ਤੁਹਾਡੀਆਂ ਬਾਤਾਂ ਪਾਉਂਦਾ ਸੀ, ਪਰ ਤੁਸੀਂ ਐਸ ਹਾਲਤ ਦੇ ਵਿੱਚ ਆਏ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਤੂੰ ਜਾ ਪੂਰਨ ਨੂੰ ਉਠਾ ਕੇ ਲਿਆ। ਜਦੇ ਉਹ ਨੌਕਰ ਜਿਹਦਾ ਨਾਂ ਜਿਉਣਾ ਹੈ, ਉਹਨੇ ਜਾ ਕੇ ਪੂਰਨ ਨੂੰ ਆਵਾਜ਼ ਦੇ ਕੇ ਕਿਹਾ ਉਠੋ, ਅਨੰਦਪੁਰ ਵਾਲਾ ਗੁਰੂ ਆਇਆ ਹੈ। ਪਹਿਲਾਂ ਤੇ ਪੂਰਨ ਉੱਠਿਆ, ਪਰ ਬਾਅਦ ਵਿੱਚ ਕਹਿੰਦਾ ਇਕੱਲਾ ਹੀ ਆਇਆ? ਜਿਉਣੇ ਨੇ ਕਿਹਾ ਜੀ ਇਕੱਲੇ ਹੀ ਆਏ ਹੈ। ਉਹਨਾਂ ਦੇ ਹੱਥ ਵਿੱਚ ਕੇਵਲ ਇੱਕ ਬੇਮਿਆਨ ਸ੍ਰੀ ਸਾਹਿਬ ਹੈ, ਫਟਿਆ ਹੋਇਆ ਉਹਨਾਂ ਦਾ ਜਾਮਾ ਹੈ। ਤੇ ਉਸ ਵੇਲੇ ਪੂਰਨ ਕਹਿੰਦਾ ਜਾ ਉਹਨੂੰ ਕਹਿ ਕੇ ਪੂਰਨ ਮਸੰਦ ਜਿਹੜਾ ਉਹ ਘਰੇ ਨਹੀਂ ਹੈਗਾ। ਜਿਉਣਾ ਕਹਿਣ ਲੱਗਿਆ ਕਿਉਂ ਝੂਠ ਮਾਰਦੇ ਹੋ, ਤੁਸੀਂ ਸਾਹਮਣੇ ਖੜੇ ਹੋ ਮੇਰੇ। ਕਹਿੰਦਾ ਤੈਨੂੰ ਜਿੱਦਾਂ ਕਿਹਾ ਉਦਾਂ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਇਕੱਲੇ ਆਏ ਹੈ ਤੇ ਸੁਭਾਵਕ ਹੈ ਮਗਰ ਫੌਜ ਵੀ ਆਉਂਦੀ ਹੋਏਗੀ, ਆਪਾਂ ਆਪਣੇ ਆਪ ਨੂੰ ਸੰਕਟ ਦੇ ਵਿੱਚ ਕਿਉਂ ਪਾਉਣਾ ਹੈ? ਜਿਉਣੇ ਨੇ ਧਾਹਾਂ ਮਾਰ ਕੇ ਰੋ ਕੇ ਕਿਹਾ ਕਿ ਪੂਰਨਾ, ਰੋਜ਼ ਜਿਸ ਗੁਰੂ ਦੇ ਨਾਮ ਦੇ ਉੱਪਰ ਧਾਨ ਇਕੱਠਾ ਕਰਦਾ ਸੀ ਨਾ, ਅੱਜ ਜੇ ਬਿਪਤਾ ਦਾ ਸਮਾਂ ਆ ਗਿਆ ਤੇ ਕੀ ਹੋਇਆ, ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਦੇਣਾ ਚਾਹੀਦਾ। ਲੇਕਿਨ ਪੂਰਨ ਮਸੰਦ ਨਾ ਮੰਨਿਆ। ਜਿਉਣਾ ਰੋਂਦਾ ਹੋਇਆ ਥੱਲੇ ਉਤਰਿਆ। ਉਹਨੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਹੱਥ ਜੋੜੇ ਐ, ਆਪਣੇ ਮੂੰਹ ਦੇ ਵਿੱਚੋਂ ਕੁਝ ਨਹੀਂ ਬੋਲਦਾ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਜਿਉਣਿਆ ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਸੁਣ ਲਿਆ ਏ। ਤੇ ਜਿਉਣੇ ਨੇ ਉਸ ਵੇਲੇ ਦੇ ਨਾਲ ਨਾ ਇੱਕ ਟਿੰਡ ਦੇ ਵਿੱਚ ਥੋੜ੍ਹੀ ਜਿਹੀ ਅੱਗ ਪਾ ਕੇ ਦਿੱਤੀ। ਮਹਾਰਾਜ ਮੈਂ ਅੱਜ ਤੱਕ ਕਿਸੇ ਪ੍ਰਕਾਰ ਦਾ ਕੋਈ ਗਿਲਾ ਨਹੀਂ ਕੀਤਾ, ਪਰ ਅੱਜ ਮੈਂ ਕਹਿਣਾ ਚਾਹੁੰਦਾ ਹਾਂ, ਰੱਬ ਜੀ ਜੇ ਮੈਨੂੰ ਕੱਖਾਂ ਦੀ ਕੁੱਲੀ ਵੀ ਦਿੱਤੀ ਹੁੰਦੀ ਨਾ, ਤੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਦਾਂ ਆਪਣੇ ਘਰ ਦੇ ਵਿੱਚੋਂ ਨਾ ਜਾਣ ਦਿੰਦਾ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਜਿਉਣਿਆ ਕੋਈ ਗੱਲ ਨਹੀਂ, ਤੂੰ ਆਪਣਾ ਫਰਜ਼ ਨਿਭਾ ਦਿੱਤਾ ਹੈ। ਮਹਾਰਾਜ ਨੇ ਉਹ ਟਿੰਡ ਲਈ ਹੈ, ਉਹਦੇ ਵਿੱਚ ਅੱਗ ਬਲਦੀ ਹੈ ਤੇ ਕੁਝ ਸੇਕ ਸਤਿਗੁਰਾਂ ਨੂੰ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਗਲੇਰੇ ਪੰਧ ਵਾਲੇ ਪਾਸੇ ਨੂੰ ਰਵਾਨਾ ਹੋ ਜਾਂਦੇ ਹੈ।